ਉਹ ਵਿਚਾਰਾ ਬੰਦਾ ਮਰਨ ਲੱਗਾ। ਜਦੋਂ ਮਰਨ ਲੱਗਾ, ਉਹ ਸਾਰੇ ਪਰਿਵਾਰ ਨੂੰ ਬੁਲਾਉਂਦਾ ਵੀ ਬੰਦਾ ਬੁਲਾਉਂਦਾ ਹੀ ਹੈ ਵੀ ਉਹਨੂੰ ਵੀ ਬੁਲਾ ਲਓ, ਉਹਨੂੰ ਵੀ ਬੁਲਾ ਲਓ। ਬਹੁਤ ਸੋਹਣੀ ਉਦਾਹਰਨ ਦੇ ਕੇ ਸਮਝਾਉਣਾ ਕੀਤਾ। ਉਹ ਬੁਲਾ ਲੈਂਦੇ ਨੇ, ਪਰਿਵਾਰ ਵਾਲੇ ਬੁਲਾਈ ਜਾਂਦੇ ਨੇ, ਕਹਿੰਦੇ ਉਹਨੂੰ ਪੁੱਤਰ ਨੂੰ ਵੀ ਬੁਲਾ ਲਓ, ਉਹ ਵੀ ਬੁਲਾ ਲਓ। ਕੋਈ ਆਪਣੀ ਪਾਉਂਦੀਆਂ ਮਤਲਬ ਪੈਰਾਂ ਵੱਲ ਖਲੋ ਗਿਆ, ਕੋਈ ਸੱਜੇ ਖਲੋ ਗਿਆ ਤੇ ਕੋਈ ਮਤਲਬ ਖੱਬੇ ਖਲੋ ਗਿਆ। ਜਿਹੜਾ ਸਭ ਤੋਂ ਛੋਟਾ ਪੁੱਤਰ ਸੀ, ਉਹ ਸਿਰਹਾਣੇ ਖਲੋ ਗਿਆ। ਉਹ ਸੇਠ ਸੀ, ਵੱਡਾ ਦੁਕਾਨਦਾਰ ਸੀ। ਉਹ ਕੱਲੇ ਕੱਲੇ ਨੂੰ ਪਰਿਵਾਰ ਨੂੰ ਪੁੱਛਦਾ ਵੀ ਉਹ ਕਿੱਥੇ? ਉਹ ਕਹਿੰਦੇ ਵੀ ਆਹ ਸਾਹਮਣੇ ਖਲੋਤਾ। ਅੱਛਾ, ਦੂਜਾ ਕਿੱਥੇ? ਉਹ ਖਲੋਤਾ। ਤੀਜਾ ਕਿੱਥੇ? ਉਹ ਖਲੋਤਾ। ਤੇ ਉਹ ਕਹਿੰਦਾ, ਭਈ ਜਿਹੜਾ ਸਭ ਤੋਂ ਛੋਟਾ ਉਹ ਕਿੱਥੇ? ਉਹ ਨਹੀਂ ਦਿਸ ਰਿਹਾ। ਉਹ ਘਰ ਦੇ ਕਹਿੰਦੇ, ਉਹ ਵੀ ਤੇਰੇ ਸਿਰਹਾਣੇ ਖਲੋਤਾ ਹੈ, ਚਿੰਤਾ ਕਾਹਤੋਂ ਕਰਦੇ ਹੋ, ਮਰਨ ਲੱਗਾ। ਅੰਤ ਕਾਲ ਜੋ ਲਕਸ਼ਮੀ ਸਿਮਰੇ। ਉਹਨੂੰ ਕਹਿੰਦੇ ਵੀ ਛੋਟਾ ਵੀ ਤੇਰੇ ਸਿਰਹਾਣੇ ਖੜਾ, ਤੇ ਉਹ ਇੱਕਦਮ ਉੱਚੀ ਬੋਲ ਕੇ ਕਹਿੰਦਾ ਵੀ ਦੁਕਾਨ ਤੇ ਕੌਣ ਹੈ? ਦੁਕਾਨ ਤੇ ਕੌਣ ਬੈਠਾ? ਦੁਕਾਨ ਖਾਲੀ ਛੱਡੀ ਹੈ। ਮਰਨ ਲੱਗਾ, ਪਰ ਅੰਤ ਕਾਲ ਜੋ ਲਕਸ਼ਮੀ ਸਿਮਰੇ। ਅਜੇ ਵੀ ਪ੍ਰਾਣ ਜਿਹੜੇ ਨੇ ਉਹ ਉੱਥੇ ਪਏ ਹੋਏ ਨੇ, ਦੁਕਾਨ ਦੇ ਵਿੱਚ ਪਏ ਹੋਏ ਨੇ, ਉਸ ਲਕਸ਼ਮੀ ਮਾਇਆ ਦੇ ਵਿੱਚ ਪਏ ਹੋਏ ਨੇ। ਐਦਾਂ ਫਿਰ ਲਕਸ਼ਮੀ ਨੂੰ ਯਾਦ ਕਰਦਾ ਕਰਦਾ ਫਿਰ ਮਹਾਰਾਜ ਜੀ ਕਿੱਥੇ ਜਾਏਗਾ? ਫਿਰ ਉੱਥੇ ਹੀ ਜਾਏਗਾ। ਸਰਪ ਜੋਨ ਵਲ ਵਲ ਉਤਰੈ। ਮੁੜ ਮੁੜ ਕੇ ਮਹਾਰਾਜ ਜੀ ਕਹਿੰਦੇ ਫਿਰ ਉਹ ਨਾਗਨੀ ਮਤਲਬ ਸੱਪ ਜਾਂ ਸੱਪਣੀ ਦੇ ਰੂਪ ਦੇ ਜੂਨੇ ਵਿੱਚ ਪੈਂਦਾ ਰਹੇਗਾ। ਇਸ ਕਰਕੇ।